So hey guys, once again welcome back. ਜਿਵੇਂ ਕਿ ਤੁਹਾਨੂੰ ਪਤਾ ਹੈ, ਅੱਜ ਮੇਰਾ ਹੈਪੀ ਬਰਥਡੇ ਟੂ you ਆ। ਤੇ ਇਹ ਚੈੱਕ ਕਰੋ, ਇਹ ਮੇਰੇ ਨਿਆਣਿਆਂ ਨੇ ਸਵੇਰ ਦੇ ਆ ਕੇ ਇਹ ਤਿਆਰੀਆਂ ਕੀਤੀਆਂ ਨੇ। ਮੈਂ ਬਹੁਤ ਬਿਮਾਰ ਆ, ਪਰ ਫਿਰ ਵੀ ਮੈਂ ਖੁਸ਼ ਆ। ਮੈਂ ਉਹ ਆਏ ਸਵੇਰੇ, ਉਹਨਾਂ ਨੇ ਮਤਲਬ ਕਿ ਮੇਰੇ ਲਈ ਸਰਪ੍ਰਾਈਜ਼ ਪਲਾਨ ਕੀਤਾ ਸੀਗਾ ਕਿ ਆਪਾਂ ਦੀਦੀ ਲਈ ਡੈਕੋਰੇਸ਼ਨ ਕਰਾਂਗੇ, ਪਰ ਮੈਂ ਘਰ ਹੀ ਸੀਗੀ, ਬਟ ਫਿਰ ਵੀ ਉਹਨਾਂ ਨੇ ਮੈਨ- ਆਪਣੇ ਨੂੰ ਬਾਹਰ ਕੱਢ ਕੇ ਮੇਰੇ ਲਈ ਇੱਦਾਂ ਰੂਮ ਡੈਕੋਰੇਟ ਕੀਤਾ। ਦਿਖਾ ਆ ਲਾਈਟਾਂ ਜਗਾ ਕੇ। ਇਹ ਸਾਰਾ ਇਹ ਸਾਰੇ ਛੋਟੇ ਛੋਟੇ ਬੱਚਿਆਂ ਨੇ ਕੀਤਾ, ਛੋਟੇ ਛੋਟੇ ਬੱਚਿਆਂ ਨੇ। ਸੋ ਇਹ ਕਾਫੀ ਹੈ ਮੇਰੇ ਲਈ ਲਾਈਟ। ਸੋ ਇਹਨਾਂ ਨੇ ਬਹੁਤ ਹੀ ਪਿਆਰਾ ਜਿਹਾ ਗਿਫਟ ਇਹ ਮੈਨੂੰ ਦਿੱਤਾ ਆ। ਮੈਂ ਬਹੁਤ ਖੁਸ਼ ਹਾਂ ਕਿਉਂਕਿ ਇਹ ਹਲੇ ਬਹੁਤ ਛੋਟੇ ਆ ਤੇ ਛੋਟਿਆਂ ਦੇ ਹਿਸਾਬ ਨਾਲ ਇਹਨਾਂ ਨੇ ਬਹੁਤ ਅੱਛਾ ਕੀਤਾ। ਬਾਰ
ਪਹਿਲਾਂ ਬਾਹਰ ਨਿਕਲੂਗੇ, ਫਿਰ ਹੀ ਤਾਂ ਕੱਟੂਗੇ। ਤਾੜੀਆਂ ਹੀ ਵੱਜਣੀਆਂ।
ਸਾਲੀਆਂ ਨੇ ਸਾਲੀਆਂ ਨੇ ਨਾਕਾ ਲਾ ਲਿਆ, ਉਲਟ ਹੋ ਗਿਆ। ਕੁੜੀਆਂ ਰਿਬਨ ਕਟਾਉਂਦੀਆਂ ਹੁੰਦੀਆਂ, ਮੁੰਡੇ ਰਿਬਨ ਕਟਾਉਣ ਲੱਗੇ ਆ।
ਦੀਦੀ ਕੋਈ
ਕਿੰਨੇ ਕਿੰਨਾ ਸ਼ਗਨ ਲਵਾਂਗੇ ਫਿਰ?
ਇਹ ਦੀਦੀ ਇਕਵੰਜਾ ਲੱਖ ਰੁਪਇਆ।
ਦੀ ਇਕਵੰਜਾ।
ਜੀ, ਹੈਪੀ ਬਰਥਡੇ।
ਇਕਵੰਜਾ।
ਰਾਜੀ ਰਹੋ, thank you.
ਤੂੰ ਬਣਾ ਨਾ ਰਿਹਾ ਬਣਾ।
Happy birthday to you. Happy birthday.
ਤੁਸੀਂ ਖਵਾਉਣੀ ਆ ਮੈਨੂੰ।
ਚਾਕਲੇਟ ਵੀ ਖਾਣੀ ਦੀ, ਚਾਕਲੇਟ। ਇੱਥੇ ਕਲਿੱਪ ਵੀ ਬਣਾ ਨਾ ਇੱਕ।
Happy birthday to you. Happy birthday to you. Happy birthday to you. Happy
ਖਾ ਲਾ, ਫੋਟੋ ਥੋੜੀ ਖਿੱਚਣੀ ਪਈ ਆ। ਆ ਲੈ ਫੜ, ਤੂੰ ਵੀ ਖਾਣਾ ਆ?
ਦੀਦੀ ਖਾਣਾ ਹੀ।
ਪਰ ਉਹ ਕੇਕ ਨੂੰ ਨਹੀਂ ਖਾਈ।
ਦਾ ਹੁੰਦਾ ਆ ਲੈ ਫੜ। ਛੱਡ ਨਵੀਂ।
ਕੋਈ ਨਾ ਦੀ ਰਹਿ।
ਚੱਲ।
ਇਹ ਕਮੀ
ਲੈ।
ਕਮੀ ਹੈ।
ਇੱਥੇ ਆਈ ਹੋ।
ਉਹ ਆ ਉਹ ਤੇ ਆਈ ਹੈ।
ਗਾਣਾ ਗਾ।
ਕੋਈ ਵੀ ਗਾ ਦੇ।
ਪਾਸ ਪਾਸ।
ਬਾਜ ਵੀ ਹੋਣੀ ਚਾਹੀਦੀ ਬਾਜ।
ਹਾਏ।
ਸੰਗ ਨਹੀਂ ਕੋਈ ਤੇਰਾ ਕੋਈ ਪਰਦਾ, ਇੱਕੋ ਜ਼ਿੰਦਗੀ ਮੈਂ ਕਰੂੰ ਜੋ ਵੀ ਦਿਲ।
ਓਰੇ ਪੇਰੇ ਸੀ ਨੇ ਕੱਚਾ ਪਾਪੜ, ਪੱਕਾ ਪਾਪੜ, ਪੱਕਾ ਪਾਪੜ, ਕੱਚਾ ਪਾਪੜ।
ਪੰਜ ਵਾਰੀ ਕਹਿਣਾ ਆ ਕੱਚਾ ਪੱਕ ਕੱਚਾ ਪਾ ਪੰਜ ਵਾਰ ਕਹਿਣਾ ਤੇਜ਼ ਤੇਜ਼।
ਕੱਚਾ ਪਾਪੜ, ਪੱਕਾ ਪਾਪੜ, ਕੱਚਾ ਪਾਪੜ, ਬਾਹਰ ਜਾਓ।
ਇਹ ਬਣਾਈਆਂ ਤੂੰ।
ਪੱਕਾ ਪਾਪੜ, ਪੱਕਾ ਪਾਪੜ, ਕੱਚਾ ਪਾਪੜ, ਕੱਚਾ ਪਾਪੜ।
West Coast to East Coast to Middle East, ਜਿਹੜੀ ਜਿਹੜੀ ਸੀਟ ਚ ਲਿਖਾ।
ਮੁਰਗਾ ਬਣਾਓ।
ਚੱਲ ਬਣ ਜਾ ਝੱਟ ਖਤਮ।
ਦੋ ਮੁਰਗੇ ਹੋ ਗਏ, ਦੋ।
ਜਿਹੜੇ ਸਦਾ ਮੇਰੇ ਨਾਲ, ਬਾਕੀ ਸਦੀਆਂ ਤੋਂ ਸੜੇ ਮੇਰੇ ਤੋਂ ਇੰਡਸਟਰੀ ਸਾਰੀ।
ਖੁਸ਼ੀ ਦੀ।
ਤੁਸੀਂ
ਮੈਮ ਕਿੱਦਾਂ ਕਰਦੀ ਹੁੰਦੀ ਆ?
ਓਏ, ਉਹ ਪਤਾ ਕੀ ਕਰਨਾ, ਡੰਡਾ ਲੈ ਕੇ ਨਾ ਜੋ ਇੱਥੇ ਆ, ਆ ਇੱਥੇ ਆ।
ਤੁਸੀਂ ਨਾ ਬੁਲਾਉਂਦੇ ਆ ਨਵੀਂ ਪਾਜੀ ਨੂੰ, ਆ ਜੋ ਆ ਆ ਇੱਥੇ ਮੈਂ ਡੰਡਾ ਮਾਰਨਾ ਆ।
ਇੰਨੇ ਪਿਆਰ ਨਾਲ।
ਦੀਦੀ ਜੀ ਮੈਂ ਕਰਦਾ।
ਚੱਲ ਕਰ, ਹਾਂ ਚੱਲ ਨਵੀਂ।
ਅਗਲੀ ਵਾਰੀ ਦੀਦੀ ਮੈਂ ਕਰਨਾ ਨਹੀਂ ਉਹ ਜੋ ਵੀ ਆਇਆ।
ਚੱਲ ਕਰ ਤੂੰ। ਨਹੀਂ, ਤੂੰ ਕਰ, ਇੱਕ ਵਾਰ ਕਰ, ਚੱਲ ਕਰ ਫਿਰ।
ਦੀਦੀ ਪਹਿਲਾਂ ਕਹਿੰਦੇ ਆ ਮੈਨੂੰ ਬਾਜਾ ਮਾਰਦੇ, ਨਵੀ ਇੱਧਰ ਆ, ਨਵੀ ਆ, ਜਦੋਂ ਮੈਂ ਆਉਂਦਾ ਨਹੀਂ ਫਿਰ ਦੀਦੀ ਚੀਕ ਮਾਰ ਕੇ ਕਹਿੰਦੇ, ਨਵੀ ਇੱਧਰ ਆ।
ਤੂੰ ਛੁੱਟੀ ਕਰਦਾ ਮੈਂ ਕੀ ਕਹਿੰਦੀ ਮੈਡਮ?
ਦੋ, ਤਿੰਨ, ਚਾਰ, ਪੰਜ,
ਓ ਰੁਕੋ ਇੱਕ ਮਿੰਟ, ਬੋਲ ਤੇ ਮੈਂ ਆਵਾਜ਼ ਵੀ ਕੱਢ।
ਡਾਂਸ ਡਾਂਸ ਡਾਂਸ।
ਗੇੜੇ ਮਾਰਦਾ ਮੁੰਡਾ ਬਿਨਾਂ ਵਜ੍ਹਾ ਤੋਂ ਫਿਰਦਾ ਨੀ, ਮੈਂ ਵੀ ਦੇਖਦੀ ਉਹਨੂੰ ਬੜਿਆਂ ਦਿਨਾਂ ਤੋਂ।
ਚੱਲ ਆ ਦੱਸ ਕੌਣ ਹੈ?
ਨਵਜੋਤ, ਤੂੰ ਸਾਰਾ ਕੁਝ ਖਰਾਬ ਹੁੰਦਾ ਵਾ।
ਮਨੂ ਆ, ਮਨੂ।
ਮਨੂ ਆ।
ਅੱਛਾ ਚੱਲ, ਅਗਲਾ ਅਗਲਾ ਦੱਸੂਗਾ।
ਅਗਲਾ ਸਾਈਡ ਤੇ ਪਹਿਚਾਨ ਲੂੰਗਾ।
ਹੁਣ ਨੱਕਾ ਚੁਗਲ ਕਰਨ ਦੇ।
ਨਵੀਂ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਦੋ ਮਿੰਟ, ਕੋਈ ਗੱਲ ਨਹੀਂ, ਬਸ ਕਰ। ਉਹ ਪਤਾ ਕੀ, ਪਤਾ ਲੰਬਾ ਕਾ ਦੇ ਬਸ ਕਰ ਠੀਕ ਹੈ,
ਹਾਂ, ਇੱਕ ਕੁਆਲਿਟੀ ਇੱਕ ਆ ਦੱਸ ਦੇ।
ਨਹੀਂ, ਉਹ ਹੈਗਾ ਥੋੜਾ ਜਿਹਾ ਉੱਤੋਂ।
ਉਹ ਤਾਂ ਉਹਨੇ ਆਪਣੀ ਮਾਂ ਦੀ ਅੱਖਾਂ ਬੰਦ ਕੀਤੀ ਹੈ ਵਿਚਾਰੇ ਨੇ।
ਨਾ ਕਰੋ ਤਾਂ ਸਾਹ ਨਾ ਘੁੱਟ ਦਿਓ। ਅਗਲਾ ਦੱਸ ਕੌਣ ਹੈ ਇਹ?
ਮੈਂ ਚੈੱਕ ਕਰੀ ਜਾਂਦਾ ਸਾਰੀਆਂ।
ਉਹ ਵੀ ਦੋ ਜਣੇ ਆ ਕੋਈ।
ਮੋਰਲਾ ਦੱਸਣਾ ਤੂੰ ਕੌਣ ਆ।
ਜੋ ਆਈ।
ਆ ਕੀ ਕਰਦਾ? ਮੰਮੀ ਜਾਂ ਡੈਡੀ ਦੀ ਐਕਟਿੰਗ ਲਾ ਦੇ ਸੋਹਣੀ ਜੀ ਕੋਈ।
ਭਾਜੀ ਮੇਰੇ ਮੰਮਾ ਕਹਿੰਦੇ ਸੌ ਲੱਗੇ ਮੇਰੇ ਤੇ ਤਾਂ।
ਦੇਖਿਆ, ਮੈਂ ਕਹਿੰਦਾ ਚੀਕਾਂ ਮਾਰਦੇ ਦੀਦੀ।
ਓਏ, ਜਸ ਕਰ।
ਨਵਜੋਤ ਜਿੱਤ ਗਿਆ।
ਓਏ ਹਾਏ।
ਨਾ ਟਰੋਫੀ ਦੋ ਦੀਦੀ ਮੈਨੂੰ।
ਕੀ ਆਇਆ ਯਾਰ, ਦੱਸ ਮੈਨੂੰ। ਆਏ ਹਾਏ, ਚਲੋ ਨਵੀਂ ਵਿਨਰ, ਨਵੀਂ ਜਿੱਤ ਗਿਆ ਨਵੀਂ।
ਕਿਆ thank you ਕਰ ਬੋਲਣਾ।
ਮੇਰੇ ਕੋਲ ਤਾਂ ਪਹਿਲਾਂ ਵੀ ਹੈ, ਬਸ ਉਹ ਚ ਰਾਧਾ ਕ੍ਰਿਸ਼ਨ ਆ।
Didi is happy.
Yeah.
Happy happy.
Next open. Next gift open.
Happy birthday, Didi. Wishing you a day filled with the joy, love, and all the things that make you happy. Happy birthday, dear Didi, from Khushi for Nikki Didi.
Didi reading this gift of the letter.
ਤੂੰ ਨਾ ਇੰਗਲਿਸ਼ ਬੋਲਿਆ ਕਰ।
ਜੀ ਮੈਂ ਬੋਲੂੰ।
Yeah.
Happy ਹੋ ਗਏ ਵੱਡੇ।
Thank you, Khushi. Welcome ਦੀਦੀ।
ਅੱਗੇ ਲੈ ਲਈ ਹੈ ਭਾਈ।
ਅੱਛਾ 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 ਅੱਛਾ।
ਹਾਂ, ਜਿਹੜੀ ਲੋੜ ਹੈ ਚੀਜ਼ ਦੀ।
ਤੁਹਾਡੀਆਂ ਚੁਗਲੀਆਂ ਨਹੀਂ ਕਦੀ ਖਤਮ ਹੋ ਸਕਦੀਆਂ। ਮੈਂ ਕੱਲੀ ਨੱਚਦੀ ਪਈ। ਇੱਧਰ ਆਓ ਮੇਰੇ ਪਿੱਛੇ, ਇੱਧਰ ਆ, ਇੱਧਰ ਆ ਪਿੱਛੇ। ਠੀਕ ਹੈ।
ਨਾ ਮੈਨੂੰ।
ਗਾਇਸ, ਪੂਰਾ ਕੁੜੀ ਬਣ ਗਈ ਆ ਕਹਿੰਦਾ।
ਚੁੰਨੀ ਮੇਰੀ ਰੰਗ ਦੇ ਲਲਾਰੀਆ, ਮੇਰੇ ਯਾਰ ਦੇ ਗੱਡੀ ਦੇ ਨਾਲ ਦੀ। ਗਾਣਾ ਕਿਹੜਾ? ਗਾਣਾ ਕਿਹੜਾ? All the best.
ਚੀਕਾਂ ਦੇਖੋ ਮਾਰਦੇ ਓਏ। ਬਣਾਓ, ਤੂੰ ਬਣਾ ਭਰਾਵਾ। ਚੀਕਾਂ ਮਾਰਦੇ ਦੇਖਦਾ।
ਤੂੰ ਵੀ ਆ ਗਿਆ। ਦੋ ਬੰਦੇ ਭੇਜ ਆਪਣੇ ਰੱਖਣੇ।
ਰੋਹਿਤ ਚੱਲ ਚੱਲ, ਰੋਹਿਤ ਰਾ ਚੱਲ ਅੱਗੇ।
ਤਿੰਨ ਵਾਰ ਸ਼ੂ ਹੋ ਗਿਆ, ਤਿੰਨ ਵਾਰ ਸ਼ੂ।
ਕਿੰਨੀ ਦੂਰ ਦੂਰ ਬਿਠਾਏ ਆ।
ਸਾਨੂੰ ਕਿ ਸਾਨੂੰ ਵਧੀਆ ਹੀ ਆ। ਹਲੇ ਇੱਕ ਬੰਦਾ ਪਿਆ।
ਸੋ ਗਾਈਜ਼ ਭੈਣੋ ਤੇ ਗਾਈਜ਼ ਵੀਰੋ, ਆਪਾਂ ਕੀ ਖੇ ਓਏ ਆਪਾਂ ਕੀ ਖੇਲਦੇ ਪਏ ਆ?
ਮਾਲੂਮ ਨਹੀਂ।
ਖੋ ਖੋ। ਨਵੀਂ, ਤੂੰ ਆਪਣੀਆਂ ਚੋਰੀ ਵਾਲੇ ਚੋਰ ਛੱਡੀ ਨਾ ਤੇ ਚੋਰ।
ਚਾਬੀ ਨਹੀਂ ਹੈਗੀ ਦੀਦੀ ਮੇਰੇ ਕੋਲ।
ਖੁੱਲੀ ਆ ਚਾਬੀ ਵਿੱਚ ਹੀ ਆ।
ਗੱਡੀ ਚੱਕ ਲਈਏ।
ਉਹ ਗੱਡੀ ਵਾਲਾ ਬੈਠਾ ਹੀ ਆ।
ਓਏ ਕੈਮਰਾ ਲੱਗਾ ਵਾ, ਨਾ ਕਰੋ।
ਬੰਦ ਆ ਦੀਦੀ, ਮੈਂ ਕਿੱਦਾਂ ਚੋਰੀ ਕਰਾਂ? ਧੱਕਾ
ਕੈਮਰਾ ਮੈਂ ਤੋੜ ਗਈ, ਨਹੀਂ ਤੋੜੀ ਦੀ।
ਆ ਗੱਡੀ ਵਾਲਾ ਤੇਰੇ ਸਾਹਮਣੇ ਖੜਾ।
ਜੇ ਟੂ ਟੂ ਕਰਨ ਲੱਗ ਪਈ ਨਾ, ਬਚਾਣਾ ਤੁਹਾਨੂੰ ਮੈਂ ਵੀ ਨਹੀਂ ਹੈਗਾ। ਮੈਂ ਭੱਜ ਮੈਂ ਭੱਜ ਜਾਣਾ।
ਮੈਂ ਜਾਵਾਂ ਦੀਦੀ?
ਜਾ ਜਾ ਜਾ।
ਮੈਂ ਆ ਗਿਆ ਫਿਰ।
ਚੱਲ।
ਜਾ ਖੁਸ਼ੀ ਜਾ।
ਚੱਲ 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 ਚੱਲ।
ਨਾ ਬਾੜ ਬਾਜ ਵਿੱਚ ਵੜ ਵੇ।
ਚੱਲ ਦੀਦੀ, ਲੰਮੇ ਬੰਦੇ ਭੇਜੋ।
ਮਧੂ ਮਧੂ ਮਧੂ।
ਨਾ ਦੀਦੀ, ਆਊਟ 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 ਆਊਟ, ਮੰਨ ਲਿਆ।
ਇਹਨਾਂ ਦੀ ਟੀਮ ਦੇਖ ਲਓ, ਰੋਡ ਵਿੱਚ ਦੀ, ਰੋਡ ਵਿੱਚ ਦੀ।
ਦੀਦੀ ਦੇਖ ਲਓ।
ਆ ਦੀਦੀ, ਗੱਲ ਕਰ ਲੈ ਕੰਮ।
ਚਲੋ ਦੀਦੀ, ਵੀ ਨੇ ਆਣਾ।
ਮੈਨੂੰ ਨਾ ਖਿੱਚੀ ਜਾਇਓ।
ਰੋਹਿਤ ਰੋਹਿਤ।
ਉਹ ਦੇਖੋ।
ਦੀਦੀ ਰੋਹਿਤ ਰੋਹਿਤ।
ਦੀਦੀ ਆ ਜਾ ਕੇ ਮੁੰਡਾ ਆਇਆ।
ਸਨੀ ਰਹਿੰਦਾ ਚੱਲ ਵੀ।
ਖੋ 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 ਖੋ।
ਗਾਈਜ਼ ਵੀਰੋ ਤੇ ਗਾਈਜ਼ ਭੈਣੋ, ਦੇਖੋ ਇਹ ਮੇਰੇ ਸਾਰੇ ਟਿਊਸ਼ਨ ਦੇ ਬੱਚੇ ਮੇਰੇ ਲਈ ਦੁਕਾਨ ਹੀ ਖਰੀਦ ਕੇ ਲੈ ਆਏ ਆ। Thank you so much and love you all. ਤੁਸੀਂ ਮੇਰਾ ਬਰਥਡੇ ਇੰਨਾ ਸਪੈਸ਼ਲ ਬਣਾਇਆ, ਉਹਦੇ ਲਈ ਬਹੁਤ ਸਾਰਾ thank you.